ਲੋਕ ਸਭਾ ਹਲਕੇ ਤੋਂ ਡਾਕਟਰ ਰਾਜ ਕੁਮਾਰ ਚੱਬੇਵਾਲ ਤਰਤਾਲੀ ਹਜ਼ਾਰ ਚਾਰ ਸੌ ਚੁਰੰਜਾ ਵੋਟਾਂ ਤੇ ਜਿਹੜੀ ਜਿੱਤ ਹਾਸਲ ਕੀਤੀ ਹੈ। ਡਾਕਟਰ ਸਾਹਿਬ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਦੇ ਨਾਲ। ਡਾਕਟਰ ਸਾਹਿਬ, ਤੁਸੀਂ ਜਿੱਤ ਦਰਜ ਕੀਤੀ ਹੈ, ਖੁਸ਼ੀ ਦਾ ਮਾਹੌਲ ਹੈ, ਕੀ ਕਹਿਣਾ ਚਾਹੋਗੇ? ਹਾਂਜੀ ਹਾਂਜੀ ਸਰ, ਕੀ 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 ਹਾਂਜੀ ਕਰੋ ਕਰੋ।
ਕੁਛ ਰੁਕਣਾ ਜੀ ਭਾਈ ਕਿੱਥੇ ਹਾਂ।
ਸਰ, ਇਸ ਜਿੱਤ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਜੀ? ਪਹਿਲਾਂ ਤਾਂ ਆਪਣੇ ਨੂੰ ਕੀ ਸੰਦੇਸ਼?
ਅ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅ, ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਅੱਜ ਆਮ ਆਦਮੀ ਪਾਰਟੀ ਨੂੰ ਸਾਡੇ ਹੁਸ਼ਿਆਰਪੁਰ ਲੋਕ ਸਭਾ ਦੇ ਵਿੱਚ ਬਹੁਤ ਵੱਡੀ ਜਿੱਤ ਅ, ਮਿਲੀ ਹੈ, ਜਿੱਤ ਦੀ ਬਖਸ਼ਿਸ਼ ਹੋਈ ਹੈ। ਮੈਂ ਸ਼ੁਕਰਾਨਾ ਕਰਦਾ ਸੱਚੇ ਪਾਤਸ਼ਾਹ ਪਰਮਪਿਤਾ ਪਰਮਾਤਮਾ ਵਾਹਿਗੁਰੂ ਦਾ, ਔਰ ਮੈਂ ਧੰਨਵਾਦੀ ਹਾਂ ਸਾਡੇ ਅ, ਦੇਸ਼ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅ, ਦਾਸ ਨੂੰ ਇਹ ਜਿਹੜਾ ਇਲੈਕਸ਼ਨ ਹੈ ਉਹ ਅ, ਲੜਨ ਦਾ ਮੌਕਾ ਮਿਲਿਆ। ਔਰ ਮੈਂ ਧੰਨਵਾਦੀ ਹਾਂ ਆਪਣੇ ਸਾਰੇ ਸਾਥੀਆਂ ਦਾ, ਸਾਰੀ ਤਮਾਮ ਟੀਮ ਦਾ, ਸਾਡੇ ਅ, ਸੰਦੀਪ ਪਾਠਕ ਜੀ ਜਨਰਲ ਸੈਕਟਰੀ ਇੰਚਾਰਜ ਆਰਗੇਨਾਈਜੇਸ਼ਨ, ਸੰਗਠਨ ਦੇ ਇੰਚਾਰਜ ਨੇ, ਔਰ ਸਾਡੇ ਸੀਐਮ ਸਾਹਿਬ ਦੀ ਸਮੁੱਚੀ ਟੀਮ, ਰਾਜਵੀਰ ਜੀ ਔਰ ਸਾਡੇ ਨਵਜੋਤ ਜੀ ਚੌਹਾਨ ਸਾਹਿਬ ਤੇ ਸਾਡੇ ਜਿੰਨੇ ਵੀ ਸਾਡੇ ਕੰਸਰਨਡ ਸਾਡੇ ਕੈਬਨਿਟ ਮਿਨਿਸਟਰ ਸਾਹਿਬ ਜਿੰਪਾ ਜੀ, ਸਾਡੇ ਐਮਐਲਏ ਸਾਹਿਬਾਨ, ਅ, ਸਾਡੇ ਹਲਕਾ ਇੰਚਾਰਜ ਸਾਹਿਬਾਨ, ਸਾਡੇ ਡਿਸਟ੍ਰਿਕਟ ਇੰਚਾਰਜਸ, ਉਹਨਾਂ ਦੇ ਬਲਾਕ ਪ੍ਰਧਾਨ, ਵਲੰਟੀਅਰਸ ਔਰ ਸਾਡੇ ਜਿੰਨੇ ਵੀ ਸਾਡੇ ਵੋਟਰਸ, ਸਪੋਰਟਰਸ, ਸਾਡੇ ਸੈਕਟਰੀ ਇੰਚਾਰਜ, ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅ, ਇੰਨੀ ਤਪਸ਼ ਦੇ ਵਿੱਚ, ਜਿਨ੍ਹਾਂ ਨੇ ਬੇਹੱਦ ਗਰਮੀ ਦੇ ਵਿੱਚ ਚੋਣ ਪ੍ਰਚਾਰ ਕੀਤਾ। ਔਰ ਮੈਂ ਮਹਿਲਾ ਵਿੰਗ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਪ੍ਰਚਾਰ ਕੀਤਾ। ਸੋ ਅ, ਇਸ ਖੁਸ਼ੀ ਦੇ ਲਈ, ਇਹ ਖੁਸ਼ੀ ਮੈਂ ਆਪਣੇ ਜਿੰਨੇ ਵੀ ਸਾਡੇ ਵਲੰਟੀਅਰਸ ਆ, ਮੈਂ ਉਹਨਾਂ ਨੂੰ ਇਹ ਸਮਰਪਿਤ ਕਰਨੀ ਚਾਹੁੰਦਾ, ਇਹ ਮੈਂ ਉਹਨਾਂ ਨੂੰ ਇਹਦਾ ਜਿਹੜਾ ਸਿਹਰਾ ਹੈ ਮੈਂ ਉਹਨਾਂ ਨੂੰ ਦੇਣਾ ਚਾਹੁੰਦਾ।
ਡਾਕਟਰ ਸਾਹਿਬ, ਵਿਜ਼ਨ ਕੀ ਹੋਏਗਾ ਤੁਹਾਡਾ ਇਲਾਕੇ ਦੇ ਲਈ?
ਅ, ਬਿਲਕੁਲ ਜੀ, ਕਿਉਂਕਿ ਹੁਣ ਐਮਪੀ ਹੁਸ਼ਿਆਰਪੁਰ ਨੇ ਬਣਾਇਆ ਹੈ ਤੇ ਮੇਰੀ ਸਭ ਤੋਂ ਵੱਡੀ ਸੋਚ ਇਹ ਸੀ ਵੀ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਅ, ਰੇਲ ਟਰੈਕ ਉਹਦਾ ਕਿ- ਜਿਹੜਾ ਕਨੈਕਸ਼ਨ ਹੈ, ਕਿਉਂਕਿ ਇੱਕ ਬਲਾਈਂਡ ਬਲਾਈਂਡ ਐਂਡਿੰਗ ਆ, ਉੱਥੇ ਖਤਮ ਹੋ ਜਾਂਦਾ। ਉਹਨੂੰ ਮੇਰੀ ਸੋਚ ਹੈ ਕਿ ਅ, ਟਾਂਡਾ ਤੋਂ ਲੈ ਕੇ, ਟਾਂਡਾ ਤੋਂ ਸੈਲਾ ਵਾਇਆ ਹੁਸ਼ਿਆਰਪੁਰ, ਉਸ ਲਿੰਕ ਨੂੰ ਕਨੈਕਟ ਕਰਨਾ, ਤਾਂ ਕਿ ਸਾਡਾ ਜਿਹੜਾ ਬਿਜ਼ਨਸ ਵੀ ਵਧੇ, ਤਾਂ ਕਿ ਸਾਡੀ ਜਿਹੜੀ ਰੇਲ, ਜਿਹੜੀ ਸਾਡੀ ਰੋਡ ਟ੍ਰੈਫਿਕ ਆ ਉਹ ਵੀ ਘਟੇ। ਔਰ ਦੂਸਰਾ ਮੇਰਾ ਵਿਜ਼ਨ ਹੋਏਗਾ ਸਭ ਤੋਂ ਵੱਡਾ ਕਿ ਅ, ਜਿਹੜੇ ਸਿਹਤ ਸੇਵਾਵਾਂ ਜਿਹੜੀਆਂ, ਉਹਨਾਂ ਨੂੰ ਇੱਕ ਅੱਛੇ ਪੱਧਰ ਤੇ ਲੈ ਕੇ ਜਾਣਾ, ਕਿਉਂਕਿ ਅ, ਸਾਡੇ ਇੱਥੇ ਵੱਡੇ ਹਸਪੀਟਲ, ਜਿਹੜੇ ਟਰਸ਼ਰੀ ਹੈਲਥ ਕੇਅਰ ਜਿਹੜੀ ਹੈ ਉਹ ਬਹੁਤ ਲੈਕਿੰਗ ਹੈ। So medical college and hospital ਬਣਾਉਣਾ, ਕੈਂਸਰ ਹਸਪੀਟਲ ਬਣਾਉਣਾ, ਪੀਜੀਆਈ ਵਰਗੀਆਂ ਸੁਵਿਧਾਵਾਂ ਉਪਲਬਧ ਕਰਾਉਣਾ, ਤਾਂ ਕਿ ਸਾਡੇ ਅ, ਜਿਹੜੇ ਸ- ਹੁਸ਼ਿਆਰਪੁਰ ਦੇ ਲੋਕ ਨੇ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ। ਔਰ ਤੀਸਰਾ ਜੋ ਇੰਡਸਟਰੀ ਜਿਹੜੀ ਹੈ, ਇੰਡਸਟਰੀ ਨੂੰ ਲੈ ਕੇ ਆਉਣਾ, ਔਰ ਇੰਡਸਟਰੀ ਖਾਸ ਤੌਰ ਤੇ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ ਔਰ ਹਿਮਾਚਲ ਦੀ ਤਰਜ਼ ਤੇ ਕੰਢੀ ਏਰੀਆ ਨੂੰ ਇੱਕ ਜਿਹੜਾ ਪਹਾੜੀ ਖੇਤਰ ਦਾ ਦਰਜਾ ਦਿਵਾਉਣਾ, ਤਾਂ ਕਿ ਇੰਡਸਟਰੀ ਜਿਹੜੀ ਹੈ ਉਹ ਵੱਧ ਤੋਂ ਵੱਧ ਆ ਸਕੇ, ਇੰਡਸਟਰੀ ਨੂੰ ਵੱਧ ਤੋਂ ਵੱਧ ਜਿਹੜੇ ਪੈਕੇਜਸ ਦਵਾਉਣਾ, ਇਹ ਦੂਸਰਾ ਮੇਰਾ ਮਿਸ਼ਨ ਰਹੇਗਾ। ਔਰ ਤੀਸਰਾ ਟੂਰਿਜ਼ਮ ਡਿਵੈਲਪ ਕਰਨਾ ਔਰ ਸਾਡੇ ਐਜੂਕੇਸ਼ਨ ਨੂੰ ਬਿਹਤਰ ਕਰਨਾ, ਹੋਰ ਬਿਹਤਰ ਕਰਨਾ, ਯੂਨੀਵਰਸਿਟੀ ਲੈ ਕੇ ਆਉਣਾ, ਟੈਕਨੀਕਲ ਯੂਨੀਵਰਸਿਟੀਜ਼ ਲੈ ਕੇ ਆਉਣਾ, ਤਾਂ ਕਿ ਬਿਹਤਰ ਬਿਹਤਰ ਟੈਕਨੀਕਲ ਐਜੂਕੇਸ਼ਨ ਦਿੱਤੀ ਜਾ ਸਕੇ, ਟੈਕਨੀਕਲ ਐਜੂਕੇਸ਼ਨ ਵੀ ਇੰਡਸਟਰੀ ਓਰੀਐਂਟਡ ਦਿੱਤੀ ਜਾ ਸਕੇ, ਤਾਂ ਕਿ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੇ।
ਸਰ, ਜਿਹੜੇ ਮੈਡੀਕਲ ਕਾਲਜ ਇੱਥੇ ਬਹੁਤ ਸਾਰੇ ਲੀਡਰਾਂ ਨੇ ਉਦਘਾਟਨ, ਚਾਹੇ ਸੈਂਟਰ ਦੇ ਚਾਹੇ ਪੰਜਾਬ ਸਰਕਾਰ ਦੇ, ਬਹੁਤ ਸਾਰੇ ਉਦਘਾਟਨ ਕੀਤੇ, ਪਰ ਉਹ ਅਜੇ ਤੱਕ ਧੁਰੇ ਚੜ੍ਹਿਆ ਨਹੀਂ ਉਹ।
ਦੇਖੋ ਜੀ, ਮੈਂ ਤਾਂ ਇਹੀ ਪ੍ਰੇ ਕਰਦਾ, ਮੇਰੇ ਨਾਲ ਕੈਬਨਿਟ ਮੰਤਰੀ ਸਾਹਿਬ ਵੀ ਆ, ਸਰਕਾਰ ਵੀ ਮੇਰੇ ਨਾਲ ਆ, ਪੰਜਾਬ ਵਿੱਚ ਸਾਡੀ ਸਰਕਾਰ ਹੈ ਤੇ ਉੱਪਰ ਵੀ ਸਾਡੀ ਸਰਕਾਰ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਬਣੇਗੀ, ਤੇ ਆਪਾਂ ਹਸਪੀਟਲ ਬਣਾਵਾਂਗੇ ਵੀ, ਚਲਾਵਾਂਗੇ ਵੀ, ਜਨਤਾ ਨੂੰ ਸਮਰਪਿਤ ਕਰਾਂਗੇ ਤਾਂ ਕਿ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਔਰ ਪਿਛਲੇ ਜਿੰਨੇ ਵੀ ਜੋ ਪਿਛਲੀਆਂ ਇੱਕ ਐਮਪੀ ਦੇ ਖਿਲਾਫ ਲੋਕਾਂ ਦੀਆਂ ਧਾਰਨਾਵਾਂ, ਮੈਂਬਰ ਪਾਰਲੀਮੈਂਟ ਦੇ ਖਿਲਾਫ, ਉਹਨਾਂ ਧਾਰਨਾਵਾਂ ਤੇ ਵਿਰਾਮ ਲਗਾਉਣਾ ਵੀ ਮੇਰਾ ਸਭ ਤੋਂ ਵੱਡਾ ਮਿਸ਼ਨ ਰਹੇਗਾ।
एक सर, ਹੁਸ਼ਿਆਰਪੁਰ ਜਲੰਧਰ ਫੋਰ ਲੇਨ ਰਸਤਾ ਪਿਆ ਆਠ ਸਾਲ से।
हाँ हजारी जी, वो बहुत बड़ा, आपने बिल्कुल सही पूछा है, वो बहुत बड़ा इशू है, उसको भी टेकअप करेंगे। और इसके अलावा जो फोर लेन मार्ग जो है गढ़शंकर से लेके टांडा और दसुआ, वहाँ भी चार फोर लेन मार्ग बनाएंगे ताकि इंडस्ट्री ज़्यादा से ज़्यादा आ सके और ट्रैफिक कंट्रोल हो सके।
Thank you. ਸੋ ਇਹ ਸਨ ਡਾਕਟਰ ਰਾਜ ਕੁਮਾਰ ਜੀ, ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ, ਜਿਨ੍ਹਾਂ ਨੇ ਜਿੱਤ ਤੋਂ ਬਾਅਦ ਜਿਹੜਾ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਔਰ ਵਿਸਥਾਰਪੂਰਵਕ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਕਿਹੜੇ-ਕਿਹੜੇ ਪ੍ਰੋਜੈਕਟ ਜਿਹੜੇ ਸੰਸਦ ਬਣਨ ਤੋਂ ਬਾਅਦ ਉਹ ਹੁਸ਼ਿਆਰਪੁਰ ਦੇ ਵਿੱਚ ਲਿਆਉਣਗੇ। ਹੁਸ਼ਿਆਰਪੁਰ ਤੋਂ ਮੇਰੇ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ, Punjab Tak.